ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ACP West ਦਾ ਸ਼ਿਵਦਰਸ਼ਨ ਜੀ ਤੇ SHO Chheharta Vinod, ਇਹਨਾਂ ਨੇ 192 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ। ਉਹਦੇ ਨਾਲ ਨਾਲ ₹10,150 ਡਰੱਗ ਮਨੀ ਵੀ ਰਿਕਵਰ ਕੀਤੀ ਹੈ। ਤੇ ਉਸ ਤੋਂ ਇਹ ਨਾਕਾ SI Rajinder Singh ਨੇ ਲਾਇਆ ਸੀਗਾ ਤੇ ਉਹ ਮੋਟਰਸਾਈਕਲ ਤੇ ਆਂਦੇ ਜਿਹੜਾ ਅਕਿਊਜ਼ਡ ਹੈ ਅੰਕਿਤ ਵਰਮਾ, ਉਹਦੇ ਕੋਲੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਇਹ ਰਿਕਵਰੀ ਹੋਈ। ਇਹਦੇ ਨਾਲ ਨਾਲ ਉਹਦਾ ਮੋਟਰਸਾਈਕਲ ਤੇ ਵੀ ਰਿਕਵਰ ਕੀਤਾ, TVS company ਦਾ ਮੋਟਰਸਾਈਕਲ ਹੈ। ਤੇ ਨਾਲ ਉਹ ਜਿਹੜਾ ਕੰਪਿਊਟਰ ਸਕੇਲ ਹੁੰਦਾ, ਕੰਪਿਊਟਰ ਕੰਡਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਉਹ ਵੀ ਕੀਤਾ। ਤੇ ਇਹ ਜਿਹੜਾ ਮੁੰਡਾ ਹੈਗਾ 12ਵੀਂ ਪਾਸ ਹੈਗਾ ਜੀ ਤੇ ਇਹ ਆਪਣਾ ਇਲੈਕਟ੍ਰੀਕਲ ਸ਼ਾਪ ਤੇ ਕੰਮ ਕਰਦਾ ਹੈ। ਤੇ ਇਹਨੂੰ ਕੱਲ ਅਸੀਂ ਫੜਿਆ RS enclave ਦੇ ਲਾਗਿਓਂ 24/12 ਨੂੰ। ਤੇ ਬਾਕੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ, ਇਹ ਹੋਰ ਵੀ ਕਿਹੜੇ ਕਿਹੜੇ ਮਾਮਲਿਆਂ 'ਚ ਇਨਵੋਲਵ ਰਿਹਾ। ਹਾਲੇ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਜਿਹਦੇ 'ਚ ਕੀ ਇਹ ਇਨਵੋਲਵਡ ਹੋਏ ਇਸ ਤੋਂ ਪਹਿਲਾਂ।